502, 502, 502। Nanak Hut ਨੇ ਲਾਤੀ 7 ਦਿਨਾਂ ਦੀ ਵਿਸਾਖੀ ਤੇ ਬਹੁਤ ਵੱਡੀ ਸੇਲ, ਜਿੱਥੇ ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦੇਣੇ ਆ। ਬਾਜ਼ਾਰ 'ਚ 1-1000 ਦਾ Nanak Hut ਨੇ ਕਰਤੇ 500 ਦੇ 2, 500 ਦੇ 2, 250 250, 250, 250, ਜਿੱਥੇ ਬਹੁਤ ਵੱਡੇ ਵੱਡੇ ਬ੍ਰਾਂਡ, ਵਿਰਾਸਤ ਦਾ ਬ੍ਰਾਂਡ, ਦੀਪ ਦਾ ਬ੍ਰਾਂਡ, ਕੌਡੀਆਂ ਦੇ ਭਾਅ ਦੇ ਦੇਣੇ ਆ। 7 ਦਿਨ ਤੁਹਾਡੇ ਕੋਲ ਆ, ਛੇਤੀ ਛੇਤੀ ਆ ਜਾਓ।
ਕੋਈ 500, ਕੋਈ 700, ਕੋਈ 1000, ਕੋਈ 1200, ਅੱਧੋ ਵੱਧ ਰੇਟ ਤੇ 70% ਡਿਸਕਾਊਂਟ ਤੇ ਸੇਲ ਮੇਲਾ ਸ਼ੁਰੂ ਹੋਣ ਜਾ ਰਿਹਾ ਵਿਸਾਖੀ ਦੇ ਉੱਪਰ।
ਰਾਣੀਆਂ ਮਹਾਰਾਣੀਆਂ ਵਾਲੇ ਟੌਪ ਟੌਪ ਦੇ ਸੂਟ ਵੀ ਲੈ ਜਾਓ 70-70% ਡਿਸਕਾਊਂਟ ਤੇ।
ਇਹ ਪਹਿਲੀਆਂ ਭਾਜੀ ਪੰਜ ਭੈਣਾਂ ਨੂੰ ਫੁਲਕਾਰੀਆਂ Nanak Hut ਵੱਲੋਂ ਭਾਜੀ ਫ੍ਰੀ ਦਿੱਤੀਆਂ ਜਾਣੀਆਂ, ਕਿਉਂਕਿ ਵੀਡੀਓ ਕਰ ਦਿਓ ਦੱਬ ਕੇ share, share to group. Designer suit 800 ਰੁਪਏ ਦਾ ਸੂਟ ਹੈ, ਪਲਾਜ਼ੋ ਨਾਲ, ਕੋਟਾ ਡੋਰੀਆ ਦਾ ਦੁਪੱਟਾ ਨਾਲ ਨੇ।
ਦੇਖੋ ਜੀ, ਬਾਜ਼ਾਰ 'ਚ ਕੋਈ 8000, ਕੋਈ 10,000, ਸਾਡੇ ਕੋਲੋਂ ਲੈ ਜਾਓ 3000 ਰੁਪਏ ਦੇ ਵਿੱਚ। ਆਹ ਦੇਖੋ, ਦੜੁੱਕਾ ਪੈਂਦਾ ਹਜ਼ਾਰਾਂ ਦੀ ਗਿਣਤੀ ਜਿੱਥੇ ਸੂਟ ਬਣੀ ਜਾਂਦੇ ਆ। ਤੁਹਾਨੂੰ ਡਾਇਰੈਕਟ ਕੱਪੜਾ ਦੇ ਰਹੇ ਆ, ਜੋ ਰੇਟ ਅਸੀਂ ਦੇ ਦਾਂਗੇ ਕਿਸੇ ਤੋਂ ਨਹੀਂ ਮਿਲਣਾ। ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਦੇਣ ਲੈਣ ਲਈ ਕੱਪੜਾ ਲੈਣਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਬਹੁਤ ਵੱਡੇ ਫਾਇਦੇ। 1 ਲੱਖ ਦਾ ਕੱਪੜਾ 25-30 ਹਜ਼ਾਰ ਦੇ ਦਾਂਗੇ। ਦੇਖੋ,
ਭੈਣਾਂ ਦੀ ਪਹਿਲੀ ਪਸੰਦ ਲੌਂਗ ਸ਼ਰਟ ਦੇ ਨਾਲ ਲਹਿੰਗਾ ਵਰਕ ਹੈ, ਅੱਧੋ ਵੱਧ ਰੇਟ ਕਰ ਦਿੱਤਾ ਆ, 7 ਦਿਨ ਦਾ ਭਾਰੀ ਮੇਲਾ ਲਗਾ ਦਿੱਤਾ ਆ।
ਆਹ ਦੇਖੋ, ਕਦੇ ਦੇਖਿਆ ਤੁਸੀਂ ਦੁਪੱਟਿਆਂ ਦੇ ਉੱਤੇ ਇੰਨਾ ਹੈਵੀ, ਇੰਨਾ ਭਾਰਾ, ਇੰਨਾ ਟੌਪ ਕਲਾਸ ਕੰਮ? ਮਹਾਰਾਣੀ ਪ੍ਰਨੀਤ ਕੌਰ ਦੇ ਫੇਵਰਟ ਸੂਟ ਬਣ ਚੁੱਕਿਆ Nanak Hut JALANDHAR.
ਜਿਹੜੀ ਭੈਣ ਕਹਿੰਦੀ ਕਾਫੀ ਰੰਗ ਲੈਣਾ ਉਹ ਵੀ ਮਿਲੇਗਾ, ਜਿਹੜੀ ਭੈਣ ਕਹਿੰਦੀ ਪੋਚੇ ਵਰਕ ਲੈਣੇ ਨੇ, ਕਢਾਈ ਘੱਟ ਲੈਣੀ, ਉਹ ਵੀ ਮਿਲਣਗੇ। ਪਿਓਰ ਜਾਰਜਟ ਦੇ ਸੂਟ ਬਾਜ਼ਾਰ 'ਚ ਕੋਈ 1500, ਕੋਈ 2000, ਕੋਈ 2500, Nanak Hut ਭਾਜੀ 495 ਰੁਪਏ ਚ।
ਲਓ ਜੀ, 502, 502, 502। Nanak Hut ਨੇ ਲਾਤੀ 7 ਦਿਨਾਂ ਦੀ ਵਿਸਾਖੀ ਤੇ ਬਹੁਤ ਵੱਡੀ ਸੇਲ, ਜਿੱਥੇ ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦੇਣੇ ਆ। ਬਾਜ਼ਾਰ 'ਚ 1-1000 ਦਾ Nanak Hut ਨੇ ਕਰਤੇ 500 ਦੇ 2, 500 ਦੇ 2, 250 250, 250, 250, ਜਿੱਥੇ ਬਹੁਤ ਵੱਡੇ ਵੱਡੇ ਬ੍ਰਾਂਡ, ਵਿਰਾਸਤ ਦਾ ਬ੍ਰਾਂਡ, ਦੀਪ ਦਾ ਬ੍ਰਾਂਡ, ਕੌਡੀਆਂ ਦੇ ਭਾਅ ਦੇ ਦੇਣੇ ਆ। 7 ਦਿਨ ਤੁਹਾਡੇ ਕੋਲ ਆ, ਛੇਤੀ ਛੇਤੀ ਆ ਜਾਓ। ਰਾਇਲ ਕਲਾਸ ਕੱਪੜਾ ਡਾਇਰੈਕਟ ਫੈਕਟਰੀ 'ਚੋਂ ਬਣਦਾ, ਤਾਜ਼ਾ ਕੱਪੜਾ, ਨਾ ਕੋਈ ਓਲਾ ਨਾ ਕੋਈ ਵਿਚੋਲਾ, ਸਿੱਧਾ ਕੱਪੜਾ ਤੁਹਾਡੇ ਤੱਕ ਜਾਣਾ। 7 ਦਿਨ, 7 ਦਿਨ, 7 ਦਿਨ।
ਸੋ ਬਿਲਕੁਲ ਭਾਜੀ, ਕਾਟਨ ਦੇ ਸੂਟ ਲੈ ਕੇ ਆਏ ਆ ਜੈਪੁਰੀ ਪ੍ਰਿੰਟਿੰਗ 'ਚ, ਹਰ ਬ੍ਰਾਂਡ ਦਾ ਕੱਪੜਾ ਮਿਲੇਗਾ, ਦੀਪਤੀ ਬ੍ਰਾਂਡ, ਵਿਰਾਸਤ ਬ੍ਰਾਂਡ, ਕੰਚੁੱਕੀ ਬ੍ਰਾਂਡ। ਚੈੱਕ ਕਰੀ ਚਲੋ ਡਿਜ਼ਾਈਨ, ਸਿਰਫ 250-250 ਰੁਪਈਆ ਰੇਟਾਂ 'ਚ ਦੇਣਾ ਆ, 250-250 ਰੁਪਈਆ ਰੇਟ। ਸਕਰੀਨਸ਼ਾਟ ਲੈ ਲਓ, ਮਾਰਕੀਟ ਤੋਂ ਆਪਣੀ ਪਤਾ ਕਰ ਲਓ। ਕੋਈ ਵੇਚੇਗਾ 500 ਦਾ ਭਾਜੀ, ਕੋਈ ਵੇਚੇਗਾ 700 ਦਾ, ਤੁਹਾਨੂੰ ਦੇ ਜਾ ਰਿਹਾ 500 ਦੇ ਦੋ ਸੂਟ ਜੀ।
ਆਹ ਦੇਖੋ ਜੀ, ਬ੍ਰਾਂਡ ਚੈੱਕ ਕਰ ਲਓ, ਵੱਡੇ ਵੱਡੇ ਬ੍ਰਾਂਡ, ਦੀਪਤੀਸ ਬ੍ਰਾਂਡ, ਵਿਰਾਸਤ ਬ੍ਰਾਂਡ, ਹੋਰ ਬਹੁਤ ਬ੍ਰਾਂਡ। ਆਹ ਦੇਖੋ ਜੀ, ਸੂਟਾਂ ਦੇ ਉੱਤੇ ਕੰਮ ਦੇਖ ਲਓ। ਕੁੜੀਆਂ ਕਹਿੰਦੀਆਂ ਸਾਨੂੰ ਇੱਦਾਂ ਦੇ ਸੂਟ ਮੋਹਾਲੀ ਤੋਂ ਮਿਲਦੇ ਆ, ਚੰਡੀਗੜ੍ਹ ਤੋਂ ਮਿਲਦੇ ਆ, ਸਾਨੂੰ ਦਿੱਲੀ ਤੋਂ ਮਿਲਦੇ ਆ। ਨਾ ਮੋਹਾਲੀ, ਨਾ ਚੰਡੀਗੜ੍ਹ, ਨਾ ਦਿੱਲੀ, ਨਾ ਤੁਹਾਨੂੰ ਜਲੰਧਰ ਦੇ ਬਾਜ਼ਾਰਾਂ 'ਚ ਜਾਣ ਦੀ ਲੋੜ ਆ, ਨਾ ਲੁਧਿਆਣੇ ਜਾਣ ਦੀ ਲੋੜ ਆ। ਆ ਜਾਓ ਸਿੱਧਾ ਫੈਕਟਰੀ ਦੇ ਵਿੱਚ। 250, 250, 250, ਚੱਕ ਦਿਓ ਫੱਟੇ, 250 250 ਚ ਲੈ ਜਾਓ।
ਸੋ ਬਿਲਕੁਲ ਭਾਜੀ, ਹਰ ਇੱਕ ਕੱਪੜਾ ਮਿਲੇਗਾ। ਕਾਟਨ ਦੇ ਡਿਜ਼ਾਈਨਰ ਸੂਟ ਦੇ ਜਾ ਰਹੇ ਆ, ਕੋਈ 500, ਕੋਈ 700, ਕੋਈ 1000, ਕੋਈ 1200, ਅੱਧੋ ਅੱਧ ਰੇਟ ਤੇ 70% ਡਿਸਕਾਊਂਟ ਤੇ ਸੇਲ ਮੇਲਾ ਸ਼ੁਰੂ ਹੋਣ ਜਾ ਰਿਹਾ ਵਿਸਾਖੀ ਦੇ ਉੱਪਰ, ਜਿਹਦੇ ਉੱਪਰ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਚਿਕਨ ਵਰਕ ਦੇ ਸੂਟ। ਚੈੱਕ ਕਰੋ, ਡਿਜ਼ਾਈਨਰ ਸੂਟ ਲੈ ਕੇ ਆਇਆ, ਡਿਜ਼ਾਈਨਰ ਬਾਈ ਜੀ ਦੁਪੱਟੇ ਲੈ ਕੇ ਆਇਆ। ਭੈਣਾਂ ਦੇ ਹੋ ਜਾਣੇ ਆ ਵੱਡੇ ਫਾਇਦੇ। ਆ ਜਾਓ Nanak Hut Jalandhar.
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਦੇਣ ਲੈਣ ਲਈ ਕੱਪੜਾ ਲੈਣਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਬਹੁਤ ਵੱਡੇ ਫਾਇਦੇ। 1 ਲੱਖ ਦਾ ਕੱਪੜਾ 25-30 ਹਜ਼ਾਰ ਦੇ ਦਾਂਗੇ। ਦੇਖੋ ਰਾਇਲ ਚੀਜ਼ਾਂ ਦੇਖੋ, ਸੂਟਾਂ ਦੇ ਘੇਰੇ ਦੇਖੋ, ਗਲੇ ਦੇਖੋ, ਆਹ ਤੁਸੀਂ ਦੇਖੋ ਕੰਮ ਕੀਤਾ ਹੋਇਆ ਕਾਲਰਾਂ ਦੇ, ਮਤਲਬ ਹਰ ਇੱਕ ਚੀਜ਼ ਟੌਪ ਦੀ ਦੇਣੀ ਆ। ਇਹ ਚੀਜ਼ਾਂ ਤੁਹਾਨੂੰ ਬਹੁਤ ਸੁਪਰ ਲਗਜ਼ਰੀ ਜਾਂ ਕੌਡੀਆਂ ਦੇ ਭਾਅ ਦੇ ਦੇਣੀਆਂ।
ਸੋ ਬਿਲਕੁਲ ਨਾਲ ਭਾਜੀ ਕਢਾਈਆਂ ਵਾਲੇ ਸੂਟ ਇੱਧਰ ਚੈੱਕ ਕਰੋ, ਕੋਈ 400, ਕੋਈ 500, ਕੋਈ 700, ਅੱਧੋ ਅੱਧ ਰੇਟ ਤੇ ਹਰ ਇੱਕ ਕੱਪੜਾ ਦੇ ਜਾ ਰਿਹਾ, ਕਿਉਂਕਿ 7 ਦਿਨ ਦਾ ਵੱਡਾ ਮੇਲਾ Nanak Hut Jalandhar ਨੇ ਆਰਗੇਨਾਈਜ਼ ਕਰ ਦਿੱਤਾ, ਜਿਹਦੇ 'ਚ ਡਿਜੀਟਲ ਸੂਟ ਮਿਲਣਗੇ, ਗਰਮੀਆਂ ਦੇ ਹਿਸਾਬ ਨਾਲ ਕੱਪੜਾ ਮਿਲੇਗਾ। ਵਿਆਹ ਸ਼ਾਦੀ ਵਾਸਤੇ ਸੂਟ ਲੈਣੇ ਤਾਂ ਵੀ ਆ ਜਾਓ, ਘਰ 'ਚ ਵਿਆਹ ਹੈਗਾ ਤਾਂ ਵੀ ਆ ਜਾਓ, ਸਿੱਧਾ Nanak Hut ਆ ਜਾਓ ਜੀ।
ਦੇਖੋ ਜੀ, ਰਾਣੀਆਂ ਮਹਾਰਾਣੀਆਂ ਵਾਲੇ ਟੌਪ ਟੌਪ ਦੇ ਸੂਟ ਵੀ ਲੈ ਜਾਓ 70-70% ਡਿਸਕਾਊਂਟ ਤੇ। ਚੀਜ਼ਾਂ ਚੈੱਕ ਕਰ ਲਓ ਜੀ, ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ, ਜਿਹੜੇ NRI ਲੋਕ ਪਸੰਦ ਕਰਦੇ ਉਹੋ ਜਿਹੀਆਂ ਚੀਜ਼ਾਂ। ਆਮ ਪਿੰਡਾਂ ਦੀਆਂ ਕੁੜੀਆਂ, ਆਮ ਘਰਾਂ ਦੀਆਂ ਬੀਬੀਆਂ, ਤੁਹਾਡੇ ਵਿਆਹਾਂ ਦੇ ਸ਼ਾਨ ਬਣ ਗਏ ਸੂਟ, ਜਿੱਥੇ ਤੁਹਾਨੂੰ ਮਿਲਣੇ ਮਿੱਟੀ ਦੇ ਭਾਅ ਰੇਟ। 7 ਦਿਨ, 7 ਦਿਨ ਆ, 7 ਦਿਨ ਵਿਸਾਖੀ ਤੇ ਬਹੁਤ ਵੱਡਾ ਧਮਾਕਾ ਹੋ ਜਾਣਾ। Nanak Hut ਆ ਜਾਓ, ਦੁਪੱਟੇ ਚੈੱਕ ਕਰ ਲਓ ਕਿੰਨੇ ਭਾਰੇ ਭਾਰੇ ਆ।
ਬਿਲਕੁਲ ਜੀ, 2.5-2.5 ਮੀਟਰ ਦੁਪੱਟੇ, ਫੋਰ ਸਾਈਡ ਦੁਪੱਟੇ, ਫਰਕਾਬਾਦੀ ਸੂਟ। ਅਗਰ ਮੈਂ ਕਹਿੰਦਾ ਤੁਸੀਂ ਇੰਡੀਆ 'ਚ ਬੁਟੀਕ ਖੋਲ੍ਹਣੀ ਹੈ ਤਾਂ ਵੀ Nanak Hut ਆ ਜਾਓ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਭੈਣ ਭਰਾਵਾਂ ਵਾਸਤੇ ਵੀ ਸੁਨਹਿਰੀ ਮੌਕਾ ਹੈਗਾ। ਵੀਡੀਓ ਕਾਲ ਲਾ ਕੇ ਬਾਈ ਜੀ ਹਰ ਕੱਪੜਾ ਪਸੰਦ ਕਰਾਇਆ ਜਾਏਗਾ, ਸਿਲੈਕਸ਼ਨ ਕਰਾਈ ਜਾਏਗੀ, ਵੱਡੇ ਫਾਇਦੇ ਕੀਤੇ ਜਾਣਗੇ ਭੈਣਾਂ ਦੇ।
ਬਾਈ ਜੀ, ਕੋਈ 8000, ਕੋਈ 10,000, ਕੋਈ ਮੰਗਦਾ 20,000, ਪਰ ਸਾਡੇ ਕੋਲ ਆ ਕੇ ਰੇਟ ਪਤਾ ਕਰ ਲਿਓ, ਚੀਕਾਂ ਕਢਾ ਦਿਆਂਗੇ। ਵੱਡੇ ਵੱਡੇ ਹੋਲਸੇਲਰ ਪਰੇਸ਼ਾਨ ਹੋ ਗਏ ਆ, ਵੱਡੇ ਵੱਡੇ ਸ਼ੋਰੂਮ ਵਾਲੇ ਪਰੇਸ਼ਾਨ ਹੋ ਗਏ ਆ, ਉਹ ਡੰਮੀਆਂ ਤੇ ਲਾ ਲਾ ਕੇ ਲੋਕਾਂ ਦੀ ਕਰਦੇ ਆ ਲੁੱਟ, ਪਰ Nanak Hut ਨੇ ਫੱਟੇ ਹੀ ਚੱਕਦੇ ਆ। ਆਹ ਦੇਖੋ, ਕਦੇ ਦੇਖਿਆ ਤੁਸੀਂ ਦੁਪੱਟਿਆਂ ਦੇ ਉੱਤੇ ਇੰਨਾ ਹੈਵੀ, ਇੰਨਾ ਭਾਰਾ, ਇੰਨਾ ਟੌਪ ਕਲਾਸ ਕੰਮ? ਮਹਾਰਾਣੀ ਪ੍ਰਨੀਤ ਕੌਰ ਦੇ ਫੇਵਰਟ ਸੂਟ ਬਣ ਚੁੱਕੇ ਆ Nanak Hut Jalandhar. ਆ ਜਾਓ ਛੇਤੀ। ਆ ਵੀ ਦੇਖੋ ਤੁਸੀਂ।
ਸੋ ਬਿਲਕੁਲ ਜੀ, ਕੋਈ 800, ਕੋਈ 1000, ਕੋਈ 1200, ਮੈਂ ਕਹਿੰਦਾ ਜੀ ਕੋਈ ਨਜ਼ਾਰੇ, ਕੋਈ ਧਮਾਕੇ, ਕੋਈ ਪਾਕਿਸਤਾਨੀ ਪੈਟਰਨ ਦੇ ਸੂਟ।
ਅੱਧੋ ਅੱਧ ਰੇਟ ਤੇ ਕੱਪੜਾ ਦੇ ਜਾ ਰਹੇ, ਜਿੰਨਾ ਮਰਜ਼ੀ ਕੁਆਂਟੀਟੀ ਚ ਬਾਈ ਜੀ ਕੱਪੜਾ ਲਈ ਚੱਲੋ। ਡਿਜ਼ਾਈਨਰ ਸੂਟ ਹੈ, 800 ਰੁਪਏ ਦਾ ਸੂਟ ਹੈ, ਪਲਾਜ਼ੋ ਨਾਲ, ਕੋਟਾ ਡੋਰੀਆ ਦਾ ਦੁਪੱਟਾ ਨਾਲ। ਸੂਟ ਲੈਣਾ 250 ਦਾ, ਉਹ ਵੀ ਮਿਲੇਗਾ। ਸੂਟ ਲੈਣਾ 2500 ਵਾਲਾ, ਉਹ ਵੀ ਮਿਲੇਗਾ। ਕੱਪੜਾ ਲੈਣਾ ਵਿਆਹ ਦਾ, ਉਹ ਵੀ ਮਿਲੇਗਾ। ਇਹਦੇ ਨਾਲ ਦੇ ਲਾਵਾ ਫੇਰੇ ਵਾਲੇ ਸੂਟ ਭਾਜੀ 3-3000, 4-4000 ਦੇ ਛੱਡਦੇ ਨੇ।
ਦੇਖੋ ਜੀ, ਬਾਜ਼ਾਰ 'ਚ ਕੋਈ 8000, ਕੋਈ 10,000, ਸਾਡੇ ਕੋਲੋਂ ਲੈ ਜਾਓ 3000 ਰੁਪਏ ਦੇ ਵਿੱਚ ਹੈਵੀ ਸੂਟ, ਹੈਵੀ ਦੁਪੱਟੇ। ਵੈਡਿੰਗ ਸੂਟਾਂ ਦੇ ਵਿੱਚ ਵੀ ਬਹੁਤ ਸਾਰੀ ਕਲੈਕਸ਼ਨ ਹੈਗੀ ਸਾਡੇ ਕੋਲ। ਸੋ ਹਰ ਪੱਖੋਂ ਤੁਹਾਡੇ ਫਾਇਦੇ। ਆ ਵੀ ਦੇਖੋ ਸੂਟ।
ਸੋ ਬਿਲਕੁਲ ਜੀ, ਲਹਿੰਗੇ ਵਾਲਾ ਸੂਟ ਹੈ ਬਾਈ ਜੀ, ਪੂਰੀ ਫਰੰਟ ਵਰਕ ਆ, ਨਾਲ ਜਿਹਦਾ ਪੂਰਾ ਲਹਿੰਗਾ ਵਰਕ ਆਏਗਾ। ਭੈਣਾਂ ਦੀ ਪਹਿਲੀ ਪਸੰਦ ਲੌਂਗ ਸ਼ਰਟ ਦੇ ਨਾਲ ਲਹਿੰਗਾ ਵਰਕ ਹੈ। ਅੱਧੋ ਅੱਧ ਰੇਟ ਕਰ ਦਿੱਤਾ ਆ, 7 ਦਿਨ ਦਾ ਭਾਰੀ ਮੇਲਾ ਲਗਾ ਦਿੱਤਾ ਆ। ਬਾਹਾਂ ਕੱਢੀਆਂ, ਸਲਵਾਰਾਂ ਕੱਢੀਆਂ, ਪੋਚੇ ਕੱਢੇ, ਵੱਟੀ ਕਾਲੇ ਹੈਂਡ ਵਰਕ ਦਾ ਸੂਟ ਆ, ਕਾਲੇ ਰੰਗ ਦਾ ਚੈੱਕ ਕਰ ਲਓ ਸੂਟ, ਸੱਪ ਰੰਗਾ, ਬਹੁਤ ਹੀ ਸ਼ਾਨਦਾਰ। NRI ਭੈਣ ਭਰਾਵਾਂ ਦੀ ਪਹਿਲੀ ਪਸੰਦ ਬਲੈਕ ਕਲਰ ਦਾ ਸੂਟ।
ਦੇਖੋ ਜੀ, ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਕੋਈ ਸ਼ੱਕ ਨਹੀਂ ਭਾਈ ਜੀ। ਸੂਟਾਂ ਦੇ ਨਾਲ ਨਾਲ ਦੁਪੱਟੇ ਵੀ ਚੈੱਕ ਕਰ ਲਓ, ਦੁਪੱਟਿਆਂ ਦੇ ਵਿੱਚ ਵੀ ਪੂਰੀ ਜਾਨ ਪਾਈ ਹੋਈ ਆ। ਸਾਡੇ ਕੋਲ 250, 500, 7000, 8000, 10 10,000, 20 20,000 ਵਾਲੇ ਸੂਟ ਵੀ ਤੁਹਾਨੂੰ ਮਿਲ ਜੂਗੇ। ਜਿੱਦਾਂ ਦਾ ਤੁਹਾਡਾ ਬਜਟ ਆ, ਦੇ ਦਿਆਂਗੇ। ਦਿਨ ਤੁਹਾਡੇ ਕੋਲ 7 ਰਹਿ ਗਏ ਆ, 7 ਦਿਨਾਂ 'ਚ ਆ ਜਾਓ Nanak Hut Jalandhar ਕੱਪੜੇ ਦੀ ਫੈਕਟਰੀ।
ਸੋ ਬਿਲਕੁਲ ਜੀ, ਜਿਹੜੀ ਭੈਣ ਕਹਿੰਦੀ ਕਾਫੀ ਰੰਗ ਲੈਣਾ ਉਹ ਵੀ ਮਿਲੇਗਾ। ਜਿਹੜੀ ਭੈਣ ਕਹਿੰਦੀ ਪੋਚੇ ਵਰਕ ਲੈਣੇ ਨੇ, ਕਢਾਈ ਘੱਟ ਲੈਣੀ, ਉਹ ਵੀ ਮਿਲਣਗੀਆਂ। ਬਾਹਾਂ ਵਰਕ ਲੈਣੀਆਂ, ਉਹ ਵੀ ਮਿਲਣਗੀਆਂ। ਫਰੰਟ ਚਿਕਨ ਸਟਾਈਲ ਸੂਟ ਲੈਣੇ, ਉਹ ਵੀ ਮਿਲਣਗੇ। ਹਰ ਇੱਕ ਦਿਲ ਦੀ ਭੈਣਾਂ ਦੀ ਭਾਜੀ ਮੁਰਾਦ ਪੂਰੀ ਕੀਤੀ ਜਾਏਗੀ।
ਦੇਖੋ ਦੇਖੋ ਜੀ, ਦੇਖੋ, ਰੰਗ ਚੈੱਕ ਕਰ ਲਓ। ਐਦਾਂ ਦੇ ਰੰਗ ਦੇ ਰਿਆਂਗੇ ਜਿੱਦਾਂ ਦੇ ਰੰਗ ਕਦੇ ਤੁਹਾਨੂੰ ਮਿਲਣੇ ਨਹੀਂ ਬਾਜ਼ਾਰਾਂ 'ਚ ਜਾ ਕੇ। ਫਰੰਟ ਚੈੱਕ ਕੀਤਾ ਤੁਸੀਂ ਸੂਟ ਦਾ, ਆ ਲਓ ਹੁਣ ਦੁਪੱਟਾ ਵੀ ਚੈੱਕ ਕਰ ਲਓ। ਹਰ ਪੱਖੋਂ ਮੈਂ ਕਿਹਾ ਟੌਪ ਕਲਾਸ ਚੀਜ਼ਾਂ ਦੇ ਰਹੇ ਆ। ਤੁਸੀਂ ਲੈਣੇ ਫੁਲਕਾਰੀ ਸੂਟ, ਤੇ ਆਹ ਦੇਖੋ, ਫੁਲਕਾਰੀਆਂ ਦੇ ਵਿੱਚ ਵੀ ਗੁੰਦ ਗੁੰਦ ਕੇ ਜਾਨ ਭਰੀ ਪਈ ਆ।
ਸੋ ਬਿਲਕੁਲ ਭਾਜੀ, ਇੱਧਰ ਚੈੱਕ ਕਰੋ ਫੁਲਕਾਰੀਆਂ। ਇਹ ਪਹਿਲੀਆਂ ਭਾਜੀ ਪੰਜ ਭੈਣਾਂ ਨੂੰ ਫੁਲਕਾਰੀਆਂ Nanak Hut ਵੱਲੋਂ ਭਾਜੀ ਫ੍ਰੀ ਦਿੱਤੀਆਂ ਜਾਣੀਆਂ, ਕਿਉਂਕਿ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਸ਼ੇਅਰ ਟੂ ਗਰੁੱਪ। ਅਮਜਾਜਣ ਵਾਲੀਆਂ ਫੁਲਕਾਰੀਆਂ ਮੇਰੀਆਂ ਪੰਜਾਬੀ ਭੈਣਾਂ ਨੂੰ ਫ੍ਰੀ ਭੇਜੀਆਂ ਜਾਣਗੀਆਂ ਜੀ Nanak Hut ਵੱਲੋਂ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ, ਰੱਜ ਕੇ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ, ਤੁਹਾਡੇ ਘਰ ਭੇਜੀਆਂ ਜਾਣਗੀਆਂ ਜੀ।
ਦੇਖੋ ਜੀ, ਵੀਡੀਓ ਸ਼ੇਅਰ ਕਰ ਦਿਓ, ਪੰਜ ਫੁਲਕਾਰੀਆਂ ਫ੍ਰੀ ਦਵਾਂਗੇ, ਪਰ ਜਿਨ੍ਹਾਂ ਨੇ ਖਰੀਦਣੀਆਂ ਆ ਕੇ ਰੇਟ ਪਤਾ ਕਰ ਲਿਓ। ਚਾਰ ਚਾਰ ਗੁਣਾ ਰੇਟ ਸਸਤੀਆਂ ਫੁਲਕਾਰੀਆਂ ਤੇ ਵੀ ਬਹੁਤ ਵੱਡਾ ਸੇਲ ਧਮਾਕਾ ਲਾਤਾ। ਚਾਹੇ ਸਰਦਾਰਨੀਆਂ ਨਹੀਂ ਲੈਣੀਆਂ, ਚਾਹੇ ਤੁਸੀਂ ਲੈਣੀਆਂ ਮਜਾਜਣ ਵਾਲੀ, ਤੁਹਾਡੀਆਂ ਵਿਆਹਾਂ ਸ਼ਾਦੀਆਂ ਜਾਗੂਆਂ ਦੇ ਵਿੱਚ ਸ਼ਾਨ ਬਣ ਗਿਆ ਫੁਲਕਾਰੀਆਂ।
ਸੋ ਡਿਜੀਟਲ ਸੂਟਾਂ 'ਚ ਵੀ ਭਾਜੀ ਵੱਡੀਆਂ ਆਫਰਾਂ ਲੱਗ ਚੁੱਕੀਆਂ ਆ। ਮਸਲੀਨ ਦੇ ਸੂਟ ਪਿਓਰ ਦੇ ਦੁਪੱਟੇ ਕੋਡੀਆਂ ਦੇ ਭਾਅ ਮਿਲਣਗੇ। ਜਾਮ ਦੇ ਡਿਜੀਟਲ ਸੂਟ ਮਸਲੀਨਾਂ ਦੇ ਦੁਪੱਟੇ, ਇਹ ਵੀ ਅੱਧੋ ਅੱਧ ਰੇਟ ਤੇ ਮਿਲਣਗੇ। ਆਹ ਕਾਟਨ ਦੇ ਸੂਟ ਲੈਣੇ ਤੁਸੀਂ 250 250, 400 400, 500 500, ਇਹ ਵੀ ਮਿਲਣਗੇ। ਚਿਕਨ ਵਰਕ ਡਿਜ਼ਾਈਨਰ ਕਾਟਨ ਦੇ suit, office wear, job work ਵਾਲੀਆਂ ਭੈਣਾਂ ਵਾਸਤੇ, ਟੀਚਰਾਂ ਭੈਣਾਂ ਵਾਸਤੇ, ਉਹ ਵੀ ਭਾਜੀ ਅੱਧੋ ਅੱਧ ਰੇਟ ਤੇ ਦੇਣ ਜਾ ਰਹੇ ਆ।
ਦੇਖੋ ਜੀ, ਚਾਹੇ ਕਾਟਨ ਦੇ ਸੂਟ ਲੈ ਜਾਓ, ਚਾਹੇ ਮਸਲੀਨ ਦੇ ਸੂਟ ਲੈ ਜਾਓ, ਰੰਗ ਜਿੱਦਾਂ ਦੇ ਮਰਜ਼ੀ ਲੈ ਜਾਓ, ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਜਾਓ। ਇੱਕ ਗੱਲ ਲੜ ਬੰਨ ਲਓ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਸੂਟ। ਘੱਟ ਰੇਟ ਕਿਉਂ ਦੇ ਰਹੇ ਆ, ਇਹ ਵੀ ਮਨ 'ਚ ਸਵਾਲ ਆਉਂਦਾ ਹੋਣਾ। ਆ ਚੈੱਕ ਕਰ ਲਓ, ਫੈਕਟਰੀ ਮਸ਼ੀਨਾਂ ਚਲਾ ਕੇ ਦਿਖਾ ਦਿਓ, ਨਵੀਆਂ ਮਸ਼ੀਨਾਂ, ਨਵੇਂ ਨਵੇਂ ਡਿਜ਼ਾਈਨ। ਆਹ ਦੇਖੋ, ਦੜੁੱਕਾ ਪੈਂਦਾ ਹਜ਼ਾਰਾਂ ਦੀ ਗਿਣਤੀ ਜਿੱਥੇ ਸੂਟ ਬਣੀ ਜਾਂਦੇ ਆ। ਤੁਹਾਨੂੰ ਡਾਇਰੈਕਟ ਕੱਪੜਾ ਦੇ ਰਹੇ ਆ। ਜੋ ਰੇਟ ਅਸੀਂ ਦੇ ਦਾਂਗੇ ਕਿਸੇ ਤੋਂ ਨਹੀਂ ਮਿਲਣਾ, ਨਾ ਕੋਈ ਹੋਲਸੇਲ ਦੇ ਸਕਦਾ, ਨਾ ਕੋਈ ਸ਼ੋਰੂਮ ਵਾਲਾ ਦੇ ਸਕਦਾ। ਦੇਖੋ, ਗਰਮੀਆਂ ਦੇ ਵਿੱਚ ਵੀ ਹਲਕੇ ਹਲਕੇ ਮੁਲਾਇਮ ਮਲਾਈ ਵਰਗੇ ਸੂਟ ਕਰਦੇ ਫ੍ਰੀ ਦੇ ਪਾ, ਲੈ ਜਾਓ ਫ੍ਰੀ ਦੇ ਪਾ।
500 ਰੁਪਿਆ, 500-500 ਰੁਪਿਆ ਭਾਜੀ, ਹੈਵੀ ਫਰੰਟਾਂ ਦੇ ਨਾਲ ਪਿਓਰ ਜਾਰਜਟ ਦੇ ਸੂਟ। ਬਾਜ਼ਾਰ 'ਚ ਕੋਈ 1500, ਕੋਈ 2000, ਕੋਈ 2500, Nanak Hut ਭਾਜੀ 495 ਰੁਪਏ 'ਚ ਦੇਣ ਜਾ ਰਹੇ ਆ।
ਆ ਹੁਣ ਤੁਸੀਂ ਚੈੱਕ ਕਰ ਲਓ, ਚੈਲੰਜ ਕਰਦੇ ਆ, ਤੁਹਾਡੇ ਹੱਥਾਂ 'ਚੋਂ ਫੋਨ ਛੋਟ ਛੋਟ ਕੇ ਡਿੱਗਦੇ ਹੋਣੇ ਆ ਕਰਕੇ ਨਾ ਕਿਸੇ ਨੇ ਦਿੱਤਾ ਨਾ ਦੇ ਹੋਣਾ। ਫਗਵਾੜੇ ਜਾਣ ਦੀ ਲੋੜ ਨਹੀਂ ਹੁਣ ਤੁਹਾਨੂੰ, ਜਲੰਧਰ ਜਾਣ ਦੀ ਲੋੜ ਨਹੀਂ ਤੁਹਾਨੂੰ, ਲੁਧਿਆਣੇ ਜਾਣ ਦੀ ਲੋੜ ਨਹੀਂ ਤੁਹਾਨੂੰ। ਜੇ ਆਉਣਾ ਤੇ ਆ ਜਾਓ ਜਲੰਧਰ ਸ਼ਹਿਰ ਦੇ ਬਾਹਰ-ਬਾਹਰ Nanak Hut, ਬਾਜ਼ਾਰ 'ਚ ਜਾਣ ਦੀ ਲੋੜ ਨਹੀਂ। ਵੱਡੇ ਫਾਇਦੇ ਕਰਦੇ ਨੇ ਆ, ਫੈਕਟਰੀ ਦੇ ਵਿੱਚੋਂ ਸੂਟ ਮਿਲਦੇ ਆ, ਨਵੇਂ ਡਿਜ਼ਾਈਨ ਮਿਲਦੇ ਆ।
ਭਾਈ ਜੀ, 650 ਚ ਕਾਟਨ ਦਾ ਰੈਡੀਮੇਡ ਲੈ ਕੇ ਆਏ ਆ। ਆ ਚੈੱਕ ਕਰੋ, frock style readymade suit, rate 650 ਰੁਪਿਆ ਭਾਜੀ ਲੈ ਕੇ ਆਏ ਆ।
ਦੇਖੋ ਜੀ, ਬਾਜ਼ਾਰ 'ਚ ਸਮਾਈ 1000 ਰੁਪਈਆ, ਕੱਪੜਾ 1000 ਰੁਪਏ ਦਾ, ਦੁਕਾਨ ਤੇ ਵਿਕਦਾ 2500 ਦਾ। ਸਾਡੇ ਕੋਲ ਆ ਜਾਓ, 695 ਚ ਰੈਡੀਮੇਡ ਦੇ ਦਿਆਂਗੇ, ਰੈਡੀਮੇਡ 695। ਚੱਕੋ ਜੀ ਚੱਕੋ, ਤੋਹਫੇ ਬਹੁਤ ਆ ਇਹਦੇ ਵਿੱਚ, ਰੰਗ ਬਹੁਤ ਦੇ ਦਿਆਂਗੇ, ਡਿਜ਼ਾਈਨ ਬਹੁਤ ਦੇ ਦਿਆਂਗੇ। ਆਹ ਦੇਖੋ, ਬੁਲਬੁਲ ਦਾ ਬੱਚਾ ਇੱਕ ਹੋਰ ਆ ਗਿਆ।
ਬਿਲਕੁਲ ਜੀ, ਬੁਲਬੁਲ ਦੇ ਬੱਚੇ ਆਣਗੇ, ਪਲਾਜ਼ੋ ਵਰਕ ਨਾਲ ਆਣਗੇ, ਦੁਪੱਟੇ ਕੱਢੇ ਨਾਲ ਆਣਗੇ, ਅੱਧੋ ਅੱਧ ਰੇਟ ਆਏਗਾ, ਕਿਉਂਕਿ Nanak Hut JALANDHAR ਹਮੇਸ਼ਾ ਹੀ ਭੈਣਾਂ ਦੇ ਫਾਇਦੇ ਕਰਦੇ ਆਏ ਆ, ਫਾਇਦੇ ਕਰਾਂਗੇ, ਅੱਧੋ ਅੱਧ ਰੇਟ ਤੇ ਕੱਪੜਾ ਦੇਾਂਗੇ। 7 ਦਿਨ ਦਾ ਭਾਰੀ ਮੇਲਾ ਲੱਗ ਚੁੱਕਾ ਜੇ, ਕਿਤੇ ਮੌਕਾ ਤੁਹਾਡੇ ਹੱਥੋਂ ਛੁੱਟ ਨਾ ਜਾਏ। ਆ designer ਸੂਟ ਡਿਜੀਟਲ ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਐਜੂਕੇਟਿਡ ਭੈਣਾਂ ਵਾਲੇ ਭਾਜੀ ਸੂਟ ਲੈ ਕੇ ਆਏ ਆ।
ਦੇਖੋ ਜੀ, ਛੇਤੀ ਛੇਤੀ ਆ ਜਾਓ। ਜਿਹੜੇ ਸਕੂਲਾਂ ਦੇ ਵਿੱਚ ਟੀਚਰ ਹੈਗੇ ਆ, ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਡੇਲੀ ਰਿਸ਼ਤੇਦਾਰਾਂ ਦੇ ਜਾਣਾ ਜਾਂ ਤੁਸੀਂ ਕਿਤੇ ਵੀ ਸੂਟ ਪਾਉਣੇ ਆ, ਤੁਹਾਡੇ ਬਹੁਤ ਸਾਰੇ ਫਾਇਦੇ ਹੋਣੇ ਆ। ਦਿਨ ਤੁਹਾਡੇ ਕੋਲ 7 ਆ, 7 ਦਿਨਾਂ 'ਚ ਆ ਜਾਓਗੇ, ਹਜ਼ਾਰਾਂ ਰੁਪਈਆ ਤੁਹਾਡੇ ਬਚ ਜਾਣੇ ਆ। ਕੱਪੜੇ ਦੀ ਫੈਕਟਰੀ ਆ, ਡਾਇਰੈਕਟ ਕੱਪੜਾ ਬਣ ਰਿਹਾ, 7 ਦਿਨ ਕੱਪੜਾ ਬਣਦਾ, 7 ਦਿਨ ਤੁਹਾਨੂੰ ਅਸੀਂ ਦੇਈ ਜਾਂਦੇ ਆ, ਵੱਡੇ ਫਾਇਦੇ। ਆਹ ਦੇਖੋ।
ਸੋ ਸਪੈਸ਼ਲ ਸੂਟ ਭਾਜੀ ਲੈ ਕੇ ਆਏ ਆ, ਚੈੱਕ ਕਰੋ। ਦਾਦੀਆਂ, ਨਾਨੀਆਂ, ਚਾਚੀਆਂ, ਤਾਈਆਂ ਵਾਸਤੇ ਵੀ ਲੈ ਕੇ ਆਇਆ। ਲੈਣ ਦੇਣ ਕਰਨਾ ਤਾਂ ਵੀ ਆ ਜਾਓ, ਡਿਜੀਟਲ ਸੂਟਾਂ 'ਚ ਲੈਣ ਦੇਣ ਕਰਨਾ ਤਾਂ ਵੀ ਆ ਜਾਓ। ਇੱਧਰ ਚੈੱਕ ਕਰੋ ਤੁਸੀਂ, ਪੈਰਟ ਕਲਰ ਦਾ ਸੂਟ ਹੈ, ਡਿਜ਼ਾਈਨਰ ਦੁਪੱਟਾ ਆ। ਅਗਰ ਕਰਾਉਣੇ ਵੱਡੇ ਫਾਇਦੇ, ਕੱਪੜਾ ਵਿਆਹ ਦਾ ਲੈਣਾ, ਬਾਰ-ਬਾਰ ਬੇਨਤੀ ਕਰ ਰਿਹਾ, ਅਪੀਲ ਕਰ ਰਿਹਾ, 7 ਦਿਨ ਦਾ ਸੇਲ ਮੇਲਾ ਲੱਗਾ ਜੇ, Nanak Hut JALANDHAR ਆ ਜਾਓ, ਸਿੱਧਾ ਮਾਲ ਫੈਕਟਰੀ 'ਚ ਬਣੀ ਜਾਂਦਾ ਆ। ਕੋਈ ਵੀ ਚੀਜ਼ ਤੁਸੀਂ ਲੈਣੀ ਹੈ ਅੱਧੋ ਅੱਧ ਰੇਟ ਤੇ ਮਿਲੇਗੀ। ਨਵਾਂ ਕੰਮ ਸ਼ੁਰੂ ਕਰਨਾ ਆ, ਘਰ 'ਚ ਬੁਟੀਕ ਹੈ, NRI ਹੈਗੇ ਹੋ, ਨੰਬਰ ਉੱਪਰ ਚੱਲ ਰਹੇ ਨੇ, ਜ਼ਰੂਰ ਇੱਕ ਵਾਰੀ ਕਾਲ ਮੈਸੇਜ ਕਰ ਲਓ, ਤਾਂ ਵੀ ਵੱਡੇ ਫਾਇਦੇ ਹੋਣਗੇ ਜੀ।
ਲਓ ਜੀ, ਨਾ ਖੱਬੇ ਜਾਓ ਨਾ ਸੱਜੇ ਜਾਓ, ਨੱਕ ਦੀ ਸੇਧ ਨਾਲ ਸਿੱਧੇ ਜਲੰਧਰ Nanak Hut ਕੱਪੜੇ ਦੀ ਫੈਕਟਰੀ ਆਓ, ਜਿੱਥੇ 1 ਲੱਖ ਵਾਲਾ ਕੱਪੜਾ ਤੁਹਾਨੂੰ 25-30 ਹਜ਼ਾਰ ਦੇ ਦਿਆਂਗੇ। ਵੈਸੇ ਵੀ 4-4 ਗੁਣਾ ਰੇਟ, ਭਾਰੇ ਭਾਰੇ ਸੂਟਾਂ ਦੇ ਆਫਰਾਂ 250, 500, 700, 5000, ਜਿੱਦਾਂ ਦੀ ਤੁਹਾਡੀ ਬਜਟ, ਜਿੱਦਾਂ ਹੀ ਰੇਂਜ ਤੁਹਾਨੂੰ ਆਪਾਂ ਸੂਟ ਦੇ ਦਿਆਂਗੇ। ਛੇਤੀ ਪਹੁੰਚ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.